4 ਸਾਲ ਕਿਸੇ ਨੂੰ ਬੁਰਾ ਭਲਾ ਬੋਲਦਾ ਰਹੇ, ਫਿਰ ਉਹਦੇ ਕੋਲ ਹੀ ਜਾ ਕੇ ਬਹਿ ਜਾਵੇ, ਤੇ ਇਹਦੇ ਨਾਲੋਂ ਵੱਡਾ ਤੁਸੀਂ ਆਪੇ ਸੋਚੋ ਵੀ ਕੀ ਫਾਇਦਾ। ਜਾਂ ਤਾਂ ਕਿਸੇ ਬਾਰੇ ਗੱਲ ਨਾ ਕਰੋ ਵੀ ਇਹ ਬੰਦਾ ਬੇਕਾਰ ਆ, ਇਹ ਬੰਦਾ ਗਲਤ ਆ, ਇਹ ਬੰਦਾ ਇੰਡਸਟਰੀ ਦਾ ਕੰਮ ਕਰਨ ਵਾਲਾ ਨਹੀਂ ਹੈਗਾ ਆ। ਫਿਰ ਜੇ ਉਹ ਨਹੀਂ ਕੰਮ ਕਰਨ ਵਾਲਾ, ਫਿਰ ਉਹਦੇ ਕੋਲ ਜਾਣਾ ਨਹੀਂ ਚਾਹੀਦਾ। ਫਿਰ ਜੇ ਗਏ ਆ ਤਾਂ ਫਿਰ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਵੀ ਤੁਸੀਂ ਕਿਉਂ ਗਏ ਹੋ ਭਾਈ।
ਫੋਕਲ ਸਾਹਿਬ, ਚਾਵਲਾ ਸਾਹਿਬ ਨੇ ਕਿਹਾ ਹੈ ਕਿ ਤੁਹਾਡਾ ਜਿਹੜਾ ਪਿਛਲਾ ਟਰਮ ਰਿਹਾ, ਉਹ ਅਫਸਰਾਂ ਦੇ ਦਬਾਅ ਤੇ ਰਿਹਾ ਹੈ ਤੇ ਸਰਕਾਰ ਦੇ ਦਬਾਅ ਤੇ ਰਿਹਾ, ਖੁੱਲ੍ਹ ਕੇ ਨਹੀਂ ਗੱਲ ਕਰ ਪਾਏ।
ਭਾਈ ਸਾਹਿਬ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਦੱਸੋ ਵੀ ਉੱਥੇ ਕਿਹੜਾ ਕੰਮ ਨਹੀਂ ਹੋਇਆ ਅਫਸਰਾਂ ਨੇ? ਜੇ ਕਿ ਸਾਨੂੰ ਜੇ ਦਬਾਅ ਤੇ ਰੱਖਿਆ ਹੁੰਦਾ, ਦਬਾਅ ਦੀ ਗੱਲ ਤਾਂ ਹੁੰਦੀ ਆ ਜੇ ਅਫਸਰ ਕਹਿਣ ਵੀ ਆਹ ਕੰਮ ਕਰਨਾ, ਅਸੀਂ ਕਹੀਏ ਹਾਂਜੀ ਜੀ, ਇਹ ਅਸੀਂ ਹੱਥ ਜੋੜੇ ਜੀ, ਹਾਂ ਠੀਕ ਆ ਜੀ, ਕਰ ਦਾਂਗਾ। ਅਸੀਂ ਤਾਂ ਹਰ ਜਗ੍ਹਾ ਅੜੇ ਆ ਉਹਨਾਂ ਨਾਲ। ਅਸੀਂ GST ਦੇ ਉੱਦਣ ਜਾ ਕੇ ਆਏ ਆ, ਉੱਥੇ ਵੀ ਜਾ ਕੇ ਉਹਨਾਂ ਨੂੰ ਕਹਿ ਕੇ ਆਏ ਆ ਵੀ ਤੁਸੀਂ ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਤੁਸੀਂ ਉਹਨਾਂ ਨੂੰ ਫੜੋ, ਜਿਹੜੇ ਬੰਦੇ ਸਹੀ ਕੰਮ ਕਰਦੇ ਉਹਨੂੰ ਬਿਲਕੁਲ ਨਾ ਤੰਗ ਕਰੋ।
ਤੁਹਾਡੀ ਟੀਮ ਦਾ ਇਸ ਵਾਰ 2 ਸਾਲ ਦੇ ਵਿੱਚ ਕੰਮ ਕਰਨ ਦੇ ਨਾਲ ਇੰਡਸਟਰੀ ਵਧੀ ਹੈ ਜਾਂ ਘਟੀ ਹੈ?
ਦੇਖੋ, ਇੰਡਸਟਰੀ ਦਾ ਆਪਣੇ ਵੱਲੋਂ ਤਾਂ ਅਸੀਂ ਜਿਹੜੇ ਬੰਦਿਆਂ ਨੂੰ ਬਾਹਰ ਜਾ ਕੇ ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਸਾਰਾ ਕੁਝ ਦਿਖਾ ਕੇ ਲਿਆਏ, ਪਰ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਦੁਨੀਆ ਦੇ ਵਿੱਚ ਮੰਦਾ ਆਇਆ ਹੋਇਆ ਆ। ਉਹਦੇ ਵਿੱਚ ਨਾ ਮੈਂ ਇਕੱਲਾ ਕੁਝ ਕਰ ਸਕਦਾ, ਨਾ ਕੋਈ ਹੋਰ ਕੁਝ ਕਰ ਸਕਦਾ।
ਕਾਰਪੋਰੇਟ ਘਰਾਣੇ ਹੀ ਵੱਧ ਰਹੇ ਆ।
ਕਾਰਪੋਰੇਟ ਘਰਾਣੇ, ਤੁਸੀਂ ਜੇ ਜਾ ਕੇ ਦੇਖ ਲਓ ਵੀ ਕਿਹੜੇ ਕਾਰਪੋਰੇਟ ਘਰਾਣੇ ਦਾ ਬਹੁਤ ਵੱਧ ਗਿਆ ਤੇ ਕਿਹੜੇ ਕਾਰਪੋਰੇਟ ਘਰਾਣੇ ਦਾ ਘਟਿਆ, ਤੇ ਜਿਹੜਾ ਕਾਰਪੋਰੇਟ ਘਰਾਣਾ ਕਹਿੰਦਾ ਪਿਆ ਵੀ ਮੈਂ ਬਾਕੀਆਂ ਦੇ ਮੇਰਾ ਮਾਲ ਬਣਾ ਲਿਆ, ਉਹਨੂੰ ਵੀ ਜਾ ਕੇ ਪੁੱਛ ਲਓ।
ਇੱਕ ਮਿੰਟ ਜੀ, ਮੈਂ ਤੁਹਾਨੂੰ ਇਹਦਾ ਜਵਾਬ ਆਫਰ ਭੇਜ ਰਿਹਾ ਵਾਂ ਚਾਵਲਾ ਜੀ ਨੂੰ, ਦਲਜੀਤ ਸਿੰਘ ਜੀ ਨੂੰ, ਕਿ ਇੱਕ ਪਲੇਟਫਾਰਮ ਤੇ ਡਿਬੇਟ ਕਰਾ ਕੇ ਦੇਖੋ ਉਹਨਾਂ ਦੇ ਟਾਈਮ ਦੀ ਵਰਕਿੰਗ ਪਿਛਲੇ 4 ਸਾਲ ਦੀ ਤੇ ਲੱਕੀ ਜੀ ਦੀ 2 ਸਾਲ ਦੀ। ਮੈਂ ਗੱਲ ਕਹਿੰਦਾ 4 ਸਾਲ 'ਚ ਅੱਠ ਡੈਲੀਗੇਸ਼ਨ ਜਾਣੇ ਚਾਹੀਦੇ ਸੀ ਸਾਡੇ ਮੈਂਬਰਾਂ ਨੂੰ, ਮਾਈਕਰੋ ਮੈਂਬਰਾਂ ਨੂੰ ਉੱਪਰ ਲੈ ਕੇ ਜਾਣ ਵਾਸਤੇ। ਚਾਵਲਾ ਜੀ ਦੇ 4 ਸਾਲ ਦੇ ਟਾਈਮ ਦੇ ਵਿੱਚ ਇੱਕ ਵੀ ਡੈਲੀਗੇਸ਼ਨ ਨਹੀਂ ਗਿਆ ਅਬਰੋਡ, ਤੇ ਲੱਕੀ ਜੀ ਦੇ 2 ਸਾਲ ਦੇ ਟਾਈਮ ਪੰਜ ਪੰਜ ਡੈਲੀਗੇਸ਼ਨ ਚਲੇ ਗਏ। ਮੈਂ ਇਹ ਗੱਲ ਕਰ ਰਿਹਾ ਵਾ, ਤੁਸੀਂ ਸਵਾਲ ਪੁੱਛੋ, ਮੈਂ ਤੁਹਾਡੇ ਹਰ ਸਵਾਲ
ਡੈਲੀਗੇਸ਼ਨ ਗਿਆ, ਡੈਲੀਗੇਸ਼ਨ ਗਿਆ, ਪਰ
ਡਾਕਟਰ ਜਿਹੜੇ ਬੈਠਦੇ ਸੀ ਅੰਦਰ, ਮੈਡੀਕਲ ਸੀਗਾ, ਉਹ ਵੀ ਬੰਦ ਕਰ ਦਿੱਤਾ ਗਿਆ। ਅੰਦਰ ਜਿਹੜਾ
ਚਾਲੂ, ਇਹ ਨਹੀਂ, ਨਹੀਂ, ਉਹ ਬੰਦ ਕੀਤਾ ਦਲਜੀਤ ਸਿੰਘ ਜੀ ਨੇ। ਹਾਂ, ਤੁਸੀਂ ਕਹਿ ਰਹੇ ਹੋ, ਉਹ ਉਹਨਾਂ ਨੂੰ ਸਰਟਨ ਪ੍ਰੋਬਲਮ ਸੀਗੀ ਕਿ ਐਸੋਸੀਏਸ਼ਨ ਦੇ ਵਿੱਚ ਮੈਂਬਰਸ ਕਿਉਂ ਆਉਂਦੇ ਆ। ਤੁਸੀਂ ਦੇਖੋ, ਉਹਨਾਂ ਨੇ ਰਜਿਸਟਰ ਲਾਤਾ, ਬਿਜ਼ਨਸ ਸੈਂਟਰ, ਕੰਪਿਊਟਰ ਸੈਂਟਰ ਔਰ ਆਫਿਸ ਬੇਅਰਰ ਰੂਮਸ, ਉਹਨਾਂ ਸਾਰਿਆਂ ਨੂੰ ਤਾਲੇ ਲਾਤੇ। ਤੁਸੀਂ ਮੈਮ ਉਹਦੇ ਦੀ ਕੱਢ ਲਓ, ਮੈਂ ਤੁਹਾਨੂੰ ਵੀਡੀਓਜ਼ ਦਿਖਾ ਦਿੰਦਾ ਵਾ ਜਿਹੜੀਆਂ ਇਹਨਾਂ ਨੇ ਕੀਤੀਆਂ। ਇਹ ਸਰਾਸਰ ਝੂਠ ਆ। ਮੈਂ ਗੱਲ ਕਹਿੰਦਾ, 43B ਦੀ ਨੌਬਤ ਆਈ, ਲੜਾਈ ਦਿੱਲੀ ਤੱਕ ਲੜੀ, ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ ਕਿ 43B ਧੱਕਾ। ਹੁਣ ਸੁਪਰੀਮ ਕੋਰਟ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਹੈਗਾ। ਸਰਕਾਰ ਨੇ ਇੱਥੇ ਆ, ਜਦੋਂ ਫਾਈਨਾਂਸ ਮਿਨਿਸਟਰ ਸਾਹਿਬ ਆਏ, ਇੱਥੇ ਇਕੱਠੇ ਮਿਲੇ। ਮੈਂ ਤਾਂ ਸਿਰਫ ਇਹ ਗੱਲ ਕਹਿਣਾ ਵਾ, ਕੁਝ ਦੋਸਤਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਪਿਛਲੇ 2 ਸਾਲ ਦੇ ਵਿੱਚ ਇਹ ਕਿਉਂ ਪੀਸ ਰਹਿ ਗਿਆ।
ਕੁਲਾਰ ਸਾਹਿਬ, ਚਰਨਜੀਤ ਵਿਸ਼ਵਕਰਮਾ ਜੀ ਕਿੱਥੇ ਨੇ ਜੀ?
ਹਾਂਜੀ, ਜਿਹੜੇ ਤੁਹਾਡੇ ਸਾਹਮਣੇ ਆ, ਤੁਸੀਂ ਕਰਕੇ ਤਾਂ ਆਏ ਹੋ।
ਮੈਂ ਇਹ ਗੱਲ ਕਰ ਰਿਹਾ।
ਮਤਲਬ ਇੱਕ ਟੀਮ ਦਾ ਹਿੱਸਾ ਸੀ ਉਹ ਵੀ।
ਮੈਂ ਕਹਿੰਦਾ ਇੱਕ ਟੀਮ ਦਾ ਹਿੱਸਾ ਸੀ।
ਆਪਣੇ ਮੈਂਬਰਸ ਲਈ ਕੀ ਮੈਸੇਜ ਹੈ ਤੁਹਾਡੇ ਵੱਲੋਂ, ਕੀ ਕਹਿਣਾ?
ਸਾਡੇ ਮੈਂਬਰਸ ਲਈ ਸਾਡਾ ਕਲੀਅਰ ਕੱਟ ਮੈਸੇਜ ਆ ਕਿ ਸਾਡਾ ਇੱਕੋ ਹੀ ਏਮ ਆ ਕਿ ਜਿਹੜੀ ਬਾਈਸਾਈਕਲ ਇੰਡਸਟਰੀ ਆ ਔਰ ਛੋਟੀ ਇੰਡਸਟਰੀ ਆ, ਉਹਨੂੰ ਅਸੀਂ ਅਪਲਿਫਟ ਕਰਕੇ ਸਮਾਲ ਨੂੰ, ਮਾਈਕਰੋ ਨੂੰ ਸਮਾਲ ਬਣਾਉਣਾ, ਸਮਾਲ ਨੂੰ ਮੀਡੀਅਮ ਬਣਾਉਣਾ ਔਰ ਮੀਡੀਅਮ ਨੂੰ ਲਾਰਜ ਬਣਾਉਣਾ ਵਾ। ਔਰ ਮੈਂ ਤੁਹਾਡੇ ਐਗਜ਼ਾਮਪਲਰੀ ਦੇ ਰਿਹਾ ਵਾ ਵੀ ਇਸ ਚੀਜ਼ ਦਾ ਤਦ ਹੀ ਹੋ ਸਕਦਾ ਵਾ ਕਿ ਜਿਹੜਾ ਮੈਂਬਰਸ, ਮੈਂ ਇਹ ਗੱਲ ਕਰਦਾ, ਸਾਡੇ 'ਚ ਬੈਠੇ ਆ ਜਿਹੜੇ ਸਾਡੇ ਮੈਂਬਰ ਮੀਡੀਅਮ ਸੀਗੇ, ਲਾਰਜ ਤੁਹਾਡੇ ਸਾਹਮਣੇ ਆ। ਟੈਕਨੋਲੋਜੀ ਅਪਗ੍ਰੇਡੇਸ਼ਨ, ਅੱਜ ਇੱਕ ਵਿਅਕਤੀ ਨੇ ਪ੍ਰੋਡਕਟ ਬਣਾ ਲਿਆ ਕਿ ਉਹਨੇ ਕਾਸਟ ਐਫੀਸ਼ੀਐਂਟ ਬਣਾ ਲਿਆ। ਕਈ ਮੈਂਬਰਾਂ ਨੂੰ ਉਸ ਚੀਜ਼ ਦੀ ਵੀ ਤਕਲੀਫ ਆ ਕਿ ਮੈਂ ਜਿਹੜਾ ਪ੍ਰੋਡਕਟ ਬਣਾਇਆ, ਮੇਰੇ ਤੋਂ ਬੈਟਰ ਪ੍ਰੋਡਕਟ ਕਿਉਂ ਬਣਾਤਾ? ਸੋ ਸਾਡਾ ਕੰਮ ਆ ਇਹ ਤੋਂ ਵੀ ਬੈਟਰ ਬਣਾਉਣਾ ਪ੍ਰੋਡਕਟ ਅਸੀਂ। ਦੋਸਤੋ, ਅਸੀਂ ਜਿਹੜੇ ਸਾਡੇ ਛੋਟੇ ਮੈਂਬਰ ਆ, ਜਿਹੜਾ ਸਾਡਾ ਲੁਧਿਆਣੇ ਦਾ ਨਾਮ ਮਾਨਚੈਸਟਰ ਆਫ ਇੰਡੀਆ ਦੇ ਨਾਮ ਨਾਲ ਜਾਣਿਆ ਜਾਂਦਾ, ਇਹ ਨਾਮ ਨੂੰ ਅਸੀਂ ਬਰਕਰਾਰ ਰੱਖਣਾ ਵਾ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਪ੍ਰੈਸ ਕਾਨਫਰੰਸ ਕਿਉਂ ਲੇਟ ਕੀਤੀ। ਲੱਕੀ ਜੀ ਕਹਿੰਦੇ ਬਾਈਸਾਈਕਲ ਡਿਵੈਲਪਮੈਂਟ ਕੌਂਸਲ ਦੀ ਮੀਟਿੰਗ ਆ, ਉਸ ਤੋਂ ਪਹਿਲਾਂ ਰੀਜਨਲ ਪ੍ਰੋਵੀਡੈਂਟ ਫੰਡ ਕਮਿਸ਼ਨਰ ਆਏ ਹੋਏ ਆ। ਇੱਕ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬੈਠੇ ਸੀਗੇ, ਇੱਕ ਦੇ ਵਿੱਚ ਪ੍ਰੈਜ਼ੀਡੈਂਟ ਸਾਹਿਬ ਬੈਠੇ ਸੀਗੇ। ਉਹ ਕਿਉਂ? ਕਿਉਂਕਿ ਉਹਨਾਂ ਨੂੰ ਬਾਈਸਾਈਕਲ ਇੰਡਸਟਰੀ ਦੇ ਨਾਲ ਲਗਾਵ ਆ।
ਸਰ, ਤੁਸੀਂ ਕੰਮ ਵੀ ਗਿਣਾ ਰਹੇ ਹੋ, ਸਾਰਾ ਕੁਝ ਕਰਾ ਰਹੇ ਹੋ, ਲੇਕਿਨ ਕੁਝ ਮੈਂਬਰ ਜਿਹੜੇ ਤੁਹਾਡੇ ਨਾਲ ਸੀਗੇ ਪਿਛਲੀ ਟੀਮ ਦੇ ਵਿੱਚ, ਲੇਕਿਨ ਇਸ ਵਾਰੀ ਉਧਰ ਗਏ ਨੇ, ਉਸ ਨੂੰ ਲੈ ਕੇ ਕਿਸ ਤਰ੍ਹਾਂ?
ਉਹ ਸਿਰਫ ਇੱਕੋ ਹੀ ਗੱਲ ਸੀ ਕਿ ਸਾਨੂੰ ਇਸ ਵਾਰ ਜਿਹੜੀ ਚੌਧਰ ਆ, ਉਹ ਜ਼ਿਆਦਾ ਮਿਲਣੀ ਚਾਹੀਦੀ ਹੈ, ਸਾਨੂੰ ਸੀਟਾਂ ਜ਼ਿਆਦਾ ਮਿਲਣੀਆਂ ਚਾਹੀਦੀਆਂ ਨੇ। ਪਰ ਜਿਹੜੇ ਮੈਂਬਰਾਂ ਨੇ ਕੰਮ ਕੀਤਾ, ਮੈਂ ਗੱਲ ਕਰਦਾ ਸਰਹਾਲੀ ਸਾਹਿਬ, ਜਿਹਨੇ ਪੋਲੂਸ਼ਨ ਦਾ ਘਰ ਘਰ ਜਾ ਕੇ ਮੈਂਬਰਾਂ ਦੇ ਕੰਮ ਨੂੰ ਕੀਤਾ, ਕੰਸੈਂਟਾਂ ਬੰਦ ਹੋ ਗਈਆਂ, ਲੜਾਈ ਲੜੀ, ਲੜ ਕੇ ਅਸੀਂ ਉਹ ਕੰਸੈਂਟਸ ਸਰਕਾਰ ਕੋਲੋਂ ਕੈਂਪ ਲਾ ਕੇ ਪ੍ਰਧਾਨ ਜੀ ਨੇ UCPMA ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤਾ। ਕੌਣ ਕਹਿੰਦਾ ਕੰਮ ਨਹੀਂ ਹੋਇਆ?
ਤੁਹਾਡੇ ਕਹਿਣ ਦਾ ਮਤਲਬ ਸਰ ਕੁੱਲ ਮਿਲਾ ਕੇ ਕਿ ਜਿਨ੍ਹਾਂ ਨੇ ਚੌਧਰ ਚਲਾਣੀ ਸੀ, ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਉਹ ਉੱਧਰ ਗਏ।
ਉਧਰ ਗਏ ਨੇ। ਜਿਨ੍ਹਾਂ ਕੋਲੋਂ ਕੰਮ ਨਹੀਂ ਹੋਇਆ ਮੈਂਬਰਾਂ ਦਾ, ਸਿਰਫ ਫੋਕੀ ਸ਼ੋਹਰਤ ਦੀ ਖਾਤਰ ਕਿ ਮੈਂ ਮਤਲਬ ਮੈਨੂੰ ਫੇਰ ਦੁਬਾਰਾ ਤੋਂ ਮੈਂ ਇਹਨਾਂ ਦਾ ਨੈਗੇਟਿਵ ਪ੍ਰੋਪੇਗੈਂਡਾ ਕਰਕੇ ਉਹ ਉਧਰਲੇ ਪਾਸੇ ਖੜ੍ਹ ਜਾ, ਉਹਨਾਂ ਦੇ ਖਿਲਾਫ ਹੀ ਖੜ੍ਹੇ ਸੀ।
ਪਊਗਾ ਸਰ?
ਨਹੀਂ ਪਏਗਾ।
ਸਰ, ਉਹ ਕਹਿੰਦੇ ਉਹੀ ਚਿਹਰੇ
ਮੈਂਬਰ
ਜਿਹੜਾ ਬੰਦਾ 2 ਸਾਲ ਦਾ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਯੂਨਾਈਟਿਡ ਅਲਾਇੰਸ ਦੀ, ਜਿਹਦੇ ਸਾਡੇ ਚੀਫ ਕੋਆਰਡੀਨੇਟਰ ਕੇ ਕੇ ਸੇਠ ਸਾਹਿਬ ਅਤੇ ਲਾਖੜਾ ਸਾਹਿਬ ਔਰ ਬਾਕੀ ਗੁਰਮੀਤ ਸਿੰਘ ਕੁਲਾਰ ਜੀ, ਇਹ ਬਾਕੀ ਦੇ ਹੋਰ ਮੇਰੇ ਦੋਸਤ ਨਾਰੰਗ ਸਾਹਿਬ, ਜਤਿੰਦਰ ਮਿੱਤਲ ਜੀ ਔਰ ਬਾਕੀ ਹੋਰ ਕਈ ਨਾਮ ਨੇ ਇਹਦੇ ਵਿੱਚ। ਅੱਜ ਟੀਮ ਅਨਾਉਂਸ ਕੀਤੀ ਗਈ, ਜਿਸ ਟੀਮ ਦੇ ਵਿੱਚ ਦੁਬਾਰਾ ਪਿਛਲੀ ਵਾਰੀ ਵਾਂਗ ਮੈਨੂੰ ਨੋਮੀਨੇਟ ਐਜ਼ ਏ ਪ੍ਰੈਜ਼ੀਡੈਂਟ ਕੀਤਾ ਔਰ ਬਾਕੀ ਵੀ ਟੀਮ ਦਾ ਨਾਮ ਪੂਰਾ ਦੱਸਿਆ ਗਿਆ।
ਇਹ ਮੀਟਿੰਗ ਤੁਹਾਡੇ ਸਾਹਮਣੇ ਹੀ ਹੈ, ਪੂਰੀ ਵਧੀਆ ਮਾਹੌਲ 'ਚ ਹੋਈ ਹੈ। ਅੱਛੇ ਇੰਡਸਟਰੀਲਿਸਟ ਭਰਾ ਸਾਡੇ, ਛੋਟੇ ਲੈਵਲ ਦੇ ਨਾ ਗਿਣੀਏ ਵੀ, ਕਿਸੇ ਨੂੰ ਛੋਟਾ ਨਹੀਂ ਕਹਿਣਾ। ਇਹ ਜਿਹੜੀ ਗੱਲਾਂ ਕਹੀਆਂ ਨੇ, ਛੋਟਾ ਬੜਾ ਸਾਡੇ ਲਈ ਸਾਰੇ ਸਾਡੇ ਮੈਂਬਰ ਇੱਕੋ ਜਿਹੇ ਸਤਿਕਾਰਯੋਗ ਭਰਾ ਨੇ, ਬਹੁਤ ਤਾਦਾਦ 'ਚ ਆਏ ਨੇ। ਔਰ ਮੈਂ ਤੁਹਾਡਾ ਸਾਰਾ ਮੀਡੀਆ ਦਾ ਵੀ ਸ਼ੁਕਰਗੁਜ਼ਾਰ ਕਰਦਾ ਵੀ ਇੰਨੇ ਸ਼ਾਰਟ ਨੋਟਿਸ ਤੇ ਵੀ ਤੁਸੀਂ ਲੋਕ ਸਾਰੇ ਆਏ ਹੋ।
ਲੱਕੀ ਜੀ, ਏਜੰਡਾ ਕੀ ਹੈ ਜੀ ਐਤਕੀ ਵਾਰ?
ਆਪਾਂ ਕਿਸ ਮੁੱਦੇ ਤੇ ਇਲੈਕਸ਼ਨ ਲੜਾਂਗੇ ਜੀ?
ਕੀ ਮਤਲਬ ਕਿ ਜਿਹੜੀ ਜਿੰਨੀ ਵੀ ਇਸ ਟਾਈਮ ਦੇ ਵਿੱਚ ਸਾਈਕਲ ਇੰਡਸਟਰੀ ਆ, ਉਹ ਕਹਿ ਰਹੇ ਆ ਵੀ ਸਾਡੀ ਬਹੁਤ ਸਾਰੀਆਂ ਅੱਗੇ ਉਮੀਦਾਂ ਨੇ, ਕੀ ਕਰਕੇ ਦਿਖਾਓਗੇ?
ਬਿਲਕੁਲ ਸਹੀ ਪ੍ਰਸ਼ਨ ਤੁਸੀਂ ਪੁੱਛਿਆ। ਮੈਂ ਜਦ ਪਹਿਲੇ ਇੱਕ ਗੱਲ ਕਹੀ ਹੈ ਵੀ ਪਹਿਲੇ ਮੈਂ ਸਭ ਤੋਂ ਪਹਿਲੇ ਇੱਕ ਫਾਊਂਡੇਸ਼ਨ ਬਣਾਈ ਹੈ ਪੀਸ ਦੀ, ਸ਼ਾਂਤੀ ਦੀ, ਤੇ ਅਗਲਾ ਸਾਡਾ ਜਿਹੜਾ ਸਭ ਤੋਂ ਵੱਡਾ ਏਜੰਡਾ ਹੈਗਾ, ਇੱਕ ਤਾਂ ਕੁਆਲਿਟੀ ਦਾ ਔਰ ਇਹਦੇ ਵਿੱਚ ਡਿਵੈਲਪਮੈਂਟ, ਅਪਗ੍ਰੇਡੇਸ਼ਨ ਆਫ ਇੰਡਸਟਰੀ ਔਰ ਮੈਨੂਫੈਕਚਰਰਸ ਨੂੰ ਮਾਈਕਰੋ, ਸਮਾਲ, ਮੀਡੀਅਮ ਤੇ ਲਾਰਜ, ਇਹ ਪੂਰੀ ਕੜੀ 'ਚ ਅਸੀਂ ਬੁਣਨਾ ਹੈ। ਇਹਨਾਂ ਸਾਰਿਆਂ ਦਾ ਇੱਕ ਕੋਆਰਡੀਨੇਸ਼ਨ ਬਣਾ ਕੇ, ਪ੍ਰੋਡਕਟ ਬਣਾ ਕੇ ਦੇਣੇ ਅਸੀਂ। ਦੇਖੋ, ਮਾਈਕਰੋ ਵਾਲਾ ਖੁਦ ਐਕਸਪੋਰਟ ਨਹੀਂ ਕਰ ਸਕਦਾ, ਮਾਈਕਰੋ ਸਮਾਲ ਵਾਲਾ ਉਹ ਜਿਹੜਾ ਪ੍ਰੋਡਕਟ ਦੇਗਾ, ਉਹ ਮੀਡੀਅਮ ਤੇ ਲਾਰਜ ਨੂੰ ਦੇਗਾ, ਚਾਹੇ ਐਕਸਪੋਰਟਰ ਨੂੰ ਦੇਗਾ। ਉਹ ਉੱਦਾਂ ਦੇ ਪ੍ਰੋਡਕਟ ਬਣਾਵਾਂਗੇ ਜਿਹੜੇ ਚੀਨ ਬਣਾਉਂਦਾ ਹੈ, ਜਿਨ੍ਹਾਂ 'ਚ ਕੁਆਲਿਟੀ ਵੀ ਹੈ, ਜਿਹਦੇ 'ਚ ਪ੍ਰੋਫਿਟ ਵੀ ਹੈ। ਅਸੀਂ ਉਸ ਤਰੀਕੇ ਦੇ ਵਿੱਚ ਆਪਣੀ ਕੰਟਰੀ ਦੇ, ਜੇ ਆਪਾਂ ਕਹਿੰਦੇ ਹਾਂ 3 ਕਰੋੜ ਬਾਈਸਾਈਕਲ ਹੈ, ਕੋਸ਼ਿਸ਼ ਕਰੀਏ ਪੌੜੀ ਚੜ੍ਹ ਕੇ 6, 7, 8 ਕਰੋੜ ਤੇ ਹੌਲੀ ਹੌਲੀ ਚੱਲੀਏ, ਇੱਕਦਮ 32 ਕਰੋੜ ਨਹੀਂ ਪਹੁੰਚਿਆ ਜਾਂਦਾ। ਤਾਂ ਉਸ ਅਸੀਂ ਲਿਫਟ ਦੇ ਤਰੀਕੇ ਉੱਪਰ ਚੜ੍ਹਨਾ।
ਸਰ, ਲੱਕੀ ਜੀ ਦੇ ਵਿੱਚ ਨਿਊ ਜਨਰੇਸ਼ਨ ਜਿਵੇਂ ਸਾਈਕਲ, ਜਿਹੜੀ ਸਾਈਕਲ ਇੰਡਸਟਰੀ ਇਸ ਟਾਈਮ ਦੇ ਵਿੱਚ ਨਿਊ ਜਨਰੇਸ਼ਨ ਨਵੇਂ ਨਵੇਂ ਸਾਈਕਲ ਤਿਆਰ ਕਰ ਰਹੀ ਹੈ, ਉਸ ਤਰ੍ਹਾਂ ਦੀ ਕੋਈ ਟੀਮ ਮਤਲਬ ਕਿ ਅੱਗੇ ਵਧੇਗੀ?
ਬਿਲਕੁਲ ਜੀ, ਅਸੀਂ ਯੰਗ ਐਂਟਰਪ੍ਰੈਨਿਓਰ ਫੋਰਮ ਬਣਾਵਾਂਗੇ ਜੀ। ਉਸ ਫੋਰਮ ਦੇ ਵਿੱਚ ਜਿੰਨੇ ਸਾਡੇ ਕਹਿੰਦੇ ਨੇ ਬੱਚੇ ਨਹੀਂ, ਜਿਹੜੇ ਯੰਗ ਜਨਰੇਸ਼ਨ ਆ ਗਈ ਹੈ, ਉਹ ਫੋਰਮ ਉੱਥੇ ਮੀਟਿੰਗਸ ਹੋਣਗੀਆਂ। ਉਹ ਮੀਟਿੰਗਸ ਕਰਕੇ ਦੇਖਣਾ ਕਿੰਨੇ ਅੱਛੇ ਰਿਜ਼ਲਟਸ ਆਉਣਗੇ, ਕਿਉਂਕਿ ਹਰ ਅਲੱਗ-ਅਲੱਗ ਪਾਰਟਸ ਬਣਾਉਣ ਵਾਲੇ ਨੇ, ਸਾਰੇ ਇਕੱਠੇ ਮੀਟਿੰਗ ਹੋਣਗੀਆਂ। ਉਹ ਮੀਟਿੰਗ ਦੇ ਰਿਜ਼ਲਟਸ ਦਿਖਾ ਕੇ ਅਸੀਂ ਉੱਦਾਂ ਦੀਆਂ ਫੈਕਟਰੀਆਂ ਲਵਾਈਏ। ਦੇਖੋ, ਹੁਣ ਅਵਸਰ ਮਿਲਿਆ ਵੀ ਜੇ ਪੰਜਾਬ ਸਰਕਾਰ ਨੇ ਵੀ ਕਮੇਟੀ 'ਚ ਰੱਖਿਆ, R&D ਦੇ ਵਿੱਚ ਵੀ ਮੈਂ ਗਵਰਨਿੰਗ ਕੌਂਸਲ 'ਚ ਹਾਂ, ਤਾਂ ਅਸੀਂ ਟੈਸਟਿੰਗ ਲੈਬੋਰਟਰੀ ਇਨਕਰੀਜ਼ ਕਰ ਰਹੇ ਹਾਂ। ਉੱਥੇ ਡਬਲ ਅਸੀਂ ਪ੍ਰੋਡਕਸ਼ਨ ਕਰ, ਮਸ਼ੀਨਰੀ ਆ ਚੁੱਕੀ ਹੈ ਔਰ ਚਾਰ ਗੁਣਾ machinery within a span of 1 year ਹੋ ਜਾਏਗੀ, ਸੋ that ਜਿਹੜਾ ਸਾਈਕਲ ਟੈਸਟਿੰਗ ਨੂੰ ਅੱਗੇ 12 ਦਿਨ ਲੱਗਦੇ ਸੀ, ਉਹ 2 ਦਿਨ 'ਚ ਹੋ ਜਾਇਆ ਕਰੇਗਾ ਜਾਂ ਇੱਕ ਦਿਨ 'ਚ ਹੋ ਜਾਏਗਾ। ਇਸ ਤੋਂ ਇਲਾਵਾ R&D ਦੇ ਵਿੱਚ ਐਕਚੁਅਲ ਮੀਨਿੰਗ ਆਫ R&D ਚਾਲੂ ਹੋ ਜਾਏਗਾ, ਰਿਸਰਚ ਐਂਡ ਡਿਵੈਲਪਮੈਂਟ। ਤਾਂ ਇਹ ਜ਼ਰੂਰ 101% ਸਾਡਾ ਏਜੰਡਾ ਹੈ ਔਰ ਇਹਨੂੰ ਪੂਰਾ ਫੁਲਫਿਲ ਕਰਾਂਗੇ।
ਲੱਕੀ ਜੀ, ਸਾਲ ਹੋ ਗਿਆ ਪ੍ਰਧਾਨ ਰਹੇ ਹੋ।
2 ਸਾਲ ਹੋਏ।
2 ਸਾਲ ਹੋ ਗਏ, 2 ਸਾਲ ਹੋ ਗਏ। 2 ਸਾਲਾਂ ਦੇ ਵਿੱਚ ਕਿਹੜਾ ਇਹੋ ਜਿਹਾ ਐਸਾ ਕੰਮ ਹੈ ਜਿਹਨੂੰ ਲੈ ਕੇ ਤੁਸੀਂ ਆਪਣੇ ਆਪ ਦੀ ਹੁਣ ਦੁਬਾਰਾ ਦਾਅਵੇਦਾਰੀ ਅੱਗੇ ਰੱਖਦੇ ਹੋ?
ਤੁਹਾਡੇ ਸਾਹਮਣੇ ਹੀ ਹੈ, ਕੋਈ ਇੱਦਾਂ ਦਾ ਕਿਹੜਾ ਕੰਮ ਅਸੀਂ ਨਹੀਂ ਕੀਤਾ, ਤੁਸੀਂ ਇਹ ਦੱਸੋ ਨਾ।
ਪਾਰਟੀ ਦੇ ਕਹਿੰਦੇ
ਨਹੀਂ, ਅੱਜ
ਇੱਕ ਮਿੰਟ।
ਮੈਂ ਜਵਾਬ ਦਿੰਦਾ।
ਮੈਂ ਤੁਹਾਨੂੰ ਪਹਿਲੇ ਕਿਹਾ।
ਜਿਹੜੀ ਸਵੇਰੇ ਪ੍ਰੈਸ ਕਾਨਫਰੰਸ ਸੀ, ਉਹਦੇ ਵਿੱਚ ਕਿਹਾ ਗਿਆ ਕਿ ਬਹੁਤ ਸਾਰੇ ਸਾਈਕਲ ਇੰਡਸਟਰੀਜ਼ ਇਹ ਕਹਿ ਰਹੇ ਨੇ ਕਿ 2 ਸਾਲ ਪਿੱਛੇ ਚਲੀ ਗਈ ਹੈ।
ਬਹੁਤ ਪਿੱਛੇ ਚਲੀ
ਮੈਨੂੰ ਇਹ ਉਹਨਾਂ ਦਾ ਦਾਵਾ ਜਿਹੜਾ ਹੈਗਾ, ਇਹ ਉਹ ਬਿਲਕੁਲ ਬੇਬੁਨਿਆਦ ਹੈ। ਇਦਾਂ ਦੀ ਬਿਲਕੁਲ ਗੱਲ ਨਹੀਂ। ਉਹ ਬਿਲਕੁਲ ਨੈਗੇਟਿਵ ਪ੍ਰੋਪਗੈਂਡਾ ਬਿਲਕੁਲ ਨਹੀਂ ਕਰਨਾ ਚਾਹੀਦਾ।
ਦੋ ਕੰਮ ਜਿਹੜੇ ਵਧੀਆ ਜਿਹੜੇ ਕੀਤੇ ਆ।
ਯਾਰ, ਮੈਂ ਤੁਹਾਨੂੰ ਨਟਸ਼ੈਲ ਗੱਲ ਦੱਸਦਾ।
ਪ੍ਰਧਾਨ ਜੀ ਬੋਲੋ।